Diljit ਇੱਥੇ ਦੁੱਗਰੀ ਰੋਡ 'ਤੇ ਰਹਿੰਦਾ ਸੀਗਾ।
ਜੀ ਜੀ।
ਅਤੇ diljit ਜਿਹੜਾ ਆ, ਜਦੋਂ ਉਮਰ ਇਹਦੀ ਕੋਈ ਸਤਾਰਾਂ ਕੁ ਸਾਲ ਦੀ ਸੀਗੀ, ਉਦੋਂ ਕੰਪਨੀ ਪੂਰੀ ਪੀਕ 'ਤੇ ਸੀਗੀ ਅਤੇ ਸਾਡੇ ਕੋਲ ਨਵੇਂ ਮੁੰਡੇ ਕਾਫੀ ਆਉਂਦੇ ਸੀ। ਫਿਰ ਅਸੀਂ ਇੱਕ, ਦੋ, ਤਿੰਨ ਤਰੀਕ ਪਹਿਲੇ ਮਹੀਨੇ ਦੀਆਂ ਰੱਖਤੀਆਂ ਸੀ, ਜਿਹਨੇ ਨਵੇਂ ਬੰਦੇ ਨੇ, ਗੀਤਕਾਰ ਨੇ, ਸੰਗੀਤਕਾਰ ਨੇ ਜਾਂ ਗਾਇਕ ਨੇ ਆਉਣਾ ਅਤੇ ਇੰਟਰਵਿਊ ਦੇਣ ਵਾਸਤੇ। ਫਿਰ ਅਸੀਂ ਪੂਰੀ ਟੀਮ ਤਿੰਨ ਦਿਨ ਉਹਨਾਂ ਦੀ ਇੰਟਰਵਿਊ ਲੈ ਲੈਂਦੇ ਸੀ।
ਅੱਛਾ, ਪੂਰਾ ਟਰਾਇਲ ਹੈ।
ਹਾਂਜੀ, ਪੂਰਾ ਟਰਾਇਲ ਉਹਦੇ ਵਿੱਚ ਇਹ ਆਇਆ ਸੀਗਾ।
ਜੀ
ਉਹਦੇ ਵਿੱਚ ਆ ਕੇ ਸਿਲੈਕਟ ਹੋ ਗਿਆ ਸਾਡਾ। ਮੇਰੇ ਕੋਲ ਇੱਕ ਮਾਸਟਰ ਰੱਖਿਆ ਹੁੰਦਾ ਸੀਗਾ, ਉਹਦਾ ਨਾਂ ਵੀ ਧੂਰਕੋਟੀ ਸੀਗਾ, diljit ਧੂਰਕੋਟੀ ਵੀ ਉਹਦਾ ਨਾਂ ਸੀ।
ਜੀ ਜੀ।
ਉਹ ਵੀ ਲੁਧਿਆਣਾ ਦਾ ਹੀ ਸੀਗਾ। ਉਹ ਬਹੁਤ ਅੱਛਾ ਟੈਲੈਂਟਡ ਬੰਦਾ ਸੀ। ਉਹਨੇ ਇਹਨੂੰ ਸੁਣਿਆ, ਉਹ ਕਹਿੰਦਾ ਜੀ ਵੀ ਮੈਨੂੰ ਮੇਰੇ ਕੋਲ ਆ ਗਿਆ, ਕਹਿੰਦਾ ਤੁਸੀਂ ਸੁਣ ਲਓ। ਮੈਂ ਤਾਂ ਸੁਣ ਲਿਆ, ਓਕੇ ਆ। ਕਹਿੰਦਾ ਨਹੀਂ ਜੀ, ਤੁਸੀਂ ਸੁਣ ਲਓ। ਮੈਂ ਕਿਹਾ ਠੀਕ ਆ ਯਾਰ, ਤੂੰ ਸੁਣ ਲਿਆ, ਓਕੇ ਆ। ਕਹਿੰਦਾ ਨਹੀਂ ਜੀ, ਤੁਸੀਂ ਸੁਣ ਲਓ। ਜਦੋਂ ਤੀਜੀ ਵਾਰੀ ਕਿਹਾ, ਮੈਂ ਕੋਈ ਨਾ ਕੁਛ ਹੋਊਗਾ। ਫਿਰ ਮੈਂ ਸੁਣਿਆ, ਜਦੋਂ ਮੈਂ ਸੁਣਿਆ ਤਾਂ ਗਾਉਂਦਾ ਠੀਕ ਸੀਗਾ। ਫਿਰ ਮੈਂ ਸੈਕਿੰਡ ਕੁਐਸਚਨ ਕੀਤਾ ਇਹਨੂੰ, ਮੈਂ ਕਿਹਾ ਕਾਕਾ ਤੂੰ ਭੰਗੜਾ ਵੀ ਕਰ ਲੈਂਦਾ? ਕਹਿੰਦਾ ਜੀ ਮੈਂ ਭੰਗੜਾ ਵੀ ਕਰ ਲੈਂਦਾ। ਮੈਂ ਤੂੰ ਕਿੱਥੇ ਕੀਤਾ ਭੰਗੜਾ? ਕਹਿੰਦਾ ਪੰਜਾਬੀ ਭਵਨ ਜੀ, ਰਵਿੰਦਰ ਗਰੇਵਾਲ ਨੇ ਉੱਥੇ ਸਟੇਜ 'ਤੇ ਗਾਇਆ ਸੀ, ਮੈਂ ਥੱਲੇ ਭੰਗੜਾ ਪਾਇਆ ਸੀ।
ਅੱਛਾ, ਉੱਪਰ ਵੀ ਨਹੀਂ ਥੱਲੇ ਪਾਇਆ ਇਹ?
ਹਾਂਜੀ, ਸੱਚ ਆ, ਇਹ ਸ਼ਬਦ ਕਹੇ ਉਹਨੇ ਮੈਨੂੰ।
ਅੱਛਾ। ਹੂੰ ਹੂੰ ਹੂੰ।
ਅਸੀਂ ਫਿਰ ਇੱਕ ਗਾਣਾ ਲਾਇਆ, ਉਦੋਂ ਮੈਂ ਭੁੱਲ ਗਿਆ ਕਿਹੜਾ ਗਾਣਾ ਲਾਇਆ। ਇਹਨੇ ਜਦੋਂ ਸਾਨੂੰ ਭੰਗੜਾ ਪਾ ਕੇ ਦਿਖਾਤਾ, ਜਗੇ ਨਹੀਂ ਸੀਗੀ ਜਮਾਂ ਹੀ।
ਅੱਛਾ।
ਮੈਂ ਕਿਹਾ ਯਾਰ ਇਹ ਵੀ ਗੱਲ ਠੀਕ ਆ, ਤੂੰ ਭੰਗੜਾ ਵੀ ਵਧੀਆ ਪਾ ਲੈਂਦਾ, ਤੂੰ ਗਾ ਵੀ ਵਧੀਆ ਲੈਂਦਾ, ਅਤੇ ਚੱਲ ਤੂੰ ਆ ਜਾ।
ਹੂੰ ਹੂੰ।
ਫਿਰ ਆਉਣਾ ਸ਼ੁਰੂ ਕਰਤਾ ਉਹਨੇ। ਗੀਤ ਨਹੀਂ ਇਹਦੇ ਕੋਲ ਕੋਈ ਸੀਗਾ, ਕਿਉਂਕਿ ਇਹਦਾ ਸਰਕਲ ਘੱਟ ਸੀਗਾ, ਗੀਤਕਾਰਾਂ ਨੂੰ ਨਹੀਂ ਜਾਣਦਾ ਸੀ, ਅੱਲੜ ਉਮਰ ਸੀ।
ਹਾਂ, ਹਜੇ ਅੱਲੜ ਜਾਏ ਸਤਾਰਾਂ ਸਾਲ, ਕੁਝ ਵੀ ਏਜ ਨਹੀਂ।
ਫਿਰ ਛੇ ਕੁ ਮਹੀਨੇ ਅਸੀਂ ਟ੍ਰੇਨਿੰਗ 'ਤੇ ਰੱਖਿਆ ਅਤੇ ਉਸ ਤੋਂ ਬਾਅਦ ਫਿਰ ਇੱਕ ਧਾਰਮਿਕ ਟੇਪ 'ਤੇ ਇਹਦਾ ਟਰਾਇਲ ਕੀਤਾ, ਟਰੈਕਾਂ 'ਤੇ, ਉਹ ਵੀ ਪਾਰ ਹੋ ਗਈ, ਓਕੇ।
ਅੱਛਾ।
ਫਿਰ ਮੈਂ ਇਹਦਾ ਕਿਹਾ ਵੀ ਹੁਣ ਤੂੰ ਇੱਦਾਂ ਕਰ, ਐਗਰੀਮੈਂਟ ਲਿਖ ਲਾ ਪੰਜ ਸਾਲ ਦਾ। ਇਹ ਕਹਿੰਦਾ ਜੀ ਠੀਕ ਆ। ਇਹ ਚੁੱਪ ਕਰਕੇ ਗਿਆ, ਐਗਰੀਮੈਂਟ ਲਿਖ ਲਿਆ। ਉੱਥੇ ਇੱਕ ਵਕੀਲ ਆ ਮੇਰਾ ਵਾਕਫ ਸੀ, ਮੱਲੀ ਮੱਲੀ, ਮੇਰੀ ਹਾਲੇ ਕੱਲ੍ਹ ਹੀ ਗੱਲ ਹੋਈ ਉਹਦੇ ਬਾਰੇ 'ਚ।
ਅੱਛਾ।
ਉਹ ਕਹਿੰਦਾ ਮੈਂ ਉਹਨੂੰ ਸਮਝਾਇਆ ਸੀ, ਕਹਿੰਦਾ ਉਦੋਂ ਜਦੋਂ ਇਹ ਐਗਰੀਮੈਂਟ ਲਿਖਿਆ ਸੀ ਇਹਦੀ ਉਮਰ ਅਠਾਰਾਂ ਸਾਲ ਦੋ ਮਹੀਨੇ ਸੀ।
ਅੱਛਾ।
ਕਹਿੰਦਾ ਮੈਂ ਇਹਨੂੰ ਸਮਝਾਇਆ ਵੀ ਕਿਹੜੇ ਕੰਮਾਂ 'ਚ ਪੈ ਗਿਆ ਕਾਕਾ, ਪੜ੍ਹਾਈ ਪੜੂਈ ਕਰ ਲੈ ਕੋਈ। ਕਹਿੰਦਾ ਦੇਖ ਲਓ ਅੱਜ ਕਿੱਥੇ ਪਹੁੰਚਿਆ ਹੋਇਆ। ਇਹ ਗੱਲ ਮੇਰੀ ਹਾਲੇ ਕੱਲ੍ਹ ਪਰਸੋਂ ਹੀ ਹੋਈ ਆ ਉਸੇ ਵਕੀਲ ਨਾਲ।
ਉਸੇ ਵਕੀਲ ਨੇ ਜਿਹਨੇ ਐਗਰੀਮੈਂਟ ਲੈ ਕੇ ਲਿਖਿਆ? ਅੱਛਾ।
ਹਾਂ, ਅਤੇ ਕਹਿੰਦਾ ਅਠਾਰਾਂ, ਉਹਦੀ ਮਹੀਨਾ ਵੀ ਜ਼ਿਆਦਾ ਵੀ ਅਠਾਰਾਂ ਸਾਲ ਦੋ ਮਹੀਨੇ ਕਹਿੰਦਾ ਇਹਦੀ ਉਮਰ ਸੀ ਉਦੋਂ।
ਹੂੰ।
ਕਹਿੰਦਾ ਮੈਂ ਸਮਝਾਇਆ ਸੀ ਇਹਨੂੰ, ਅਤੇ ਕਹਿੰਦਾ ਅੱਜ ਦੇਖ ਲਓ ਕਿੱਥੇ ਪਹੁੰਚ ਗਿਆ। ਕਹਿੰਦਾ ਪੜ੍ਹਾਈਆਂ ਲਿਖਾਈਆਂ ਕਿੱਥੇ ਰਹਿ ਗਈਆਂ।
ਬਿਲਕੁਲ ਬਿਲਕੁਲ।
ਹਾਂ, ਅਤੇ ਚਲੋ ਮੇਰੇ ਨਾਲ ਤਾਂ ਪੰਜ ਛੇ ਸਾਲ ਵਿਚਰਿਆ। ਕਈ ਲੋਕ ਗਲਤ ਵੀ ਕਰ ਲੈਂਦੇ ਨੇ। ਪੜ੍ਹਾਈ ਲਿਖਾਈ ਦਾ ਤਰੱਕੀ ਨਾਲ ਮੈਂ ਸਮਝਦਾ ਕੋਈ ਬਹੁਤਾ ਲਿੰਕ ਨਹੀਂ ਹੈਗਾ। ਪੜ੍ਹਾਈ ਲਿਖਾਈ ਦੀ ਜਿਹੜਾ ਸਰਟੀਫਿਕੇਟ ਆ, ਉਹ ਇੱਕ ਸਾਡਾ ਲਾਇਸੈਂਸ ਹੈ।
ਲਾਇਸੈਂਸ, ਬਿਲਕੁਲ।
ਜਿਵੇਂ ਡਰਾਈਵਰੀ ਕਈ ਲੋਕ ਉੱਦਾਂ ਵੀ ਕਰਦੇ, ਲਾਇਸੈਂਸ ਨਹੀਂ ਬਣਿਆ ਹੁੰਦਾ ਤਾਂ ਵੀ ਡਰਾਈਵਰੀ ਤਾਂ ਪਰਫੈਕਟ ਕਰਦੇ ਨੇ, ਉਹ ਚੈਕਿੰਗ ਵੇਲੇ ਕੰਮ ਆਉਂਦਾ।
ਹੂੰ। ਜੀ ਜੀ, ਉਦੋਂ ਹੀ ਕੰਮ ਆਉਂਦਾ ਚੈਕਿੰਗ ਵਾਲਿਆਂ ਨੂੰ।
Diljit ਦੀ ਪੜ੍ਹਾਈ ਲਿਖਾਈ ਭਾਵੇਂ ਘੱਟ ਸੀ, ਮੈਟ੍ਰਿਕ ਹੀ ਸੀਗਾ ਉਹ, ਪਰ ਉਹ ਗੇਨ ਬਹੁਤ ਕੁਛ ਕੀਤਾ ਉਹਨੇ ਮਾਰਕੀਟ 'ਚੋਂ।
ਉਹਦੀ ਸਿੱਖਣ ਦੀ ਤਮੰਨਾ ਜਿਹੜੀ ਸੀ ਬਹੁਤ ਜ਼ਿਆਦਾ ਸੀ। ਜਿਹਦੇ ਕਿਸੇ ਨੇ ਚੰਗੀ ਗੱਲ ਕਹਿ ਤੀ ਉਹਨੇ ਗ੍ਰਹਿਣ ਕਰ ਲਈ। ਉਹਦੀ ਇਸ ਕਿਸਮ ਨਾਲ ਪੜ੍ਹਾਈ ਲਿਖਾਈ ਪੜ੍ਹੇ ਲਿਖਿਆ ਨਾਲੋਂ ਵੱਧ ਹੋ ਗਈ ਸੀ।
ਅੱਛਾ, ਐਗਰੀਮੈਂਟ ਫਿਰ ਜਿੰਨੇ ਵੀ ਸਿੰਗਰ ਦੇ ਨਾਲ ਕਰਦੇ, ਜੇ diljit ਨਾਲ ਕੀਤਾ ਪੰਜ ਸਾਲ ਦਾ ਐਗਰੀਮੈਂਟ, ਫਿਰ ਪੂਰਾ ਨਿਭਾਉਂਦੇ ਕਿ ਹਿੱਟ ਹੋ ਕੇ ਭੱਜ ਜਾਂਦੇ ਸੀ?
ਇਹ ਤੋਂ ਇੱਕ ਅੱਧਾ ਕੋਈ ਅੱਗੇ ਪਿੱਛੇ ਹੋਇਆ ਹੋਊਗਾ, ਉਹਦਾ ਆਪਾਂ ਨਾਂ ਨਹੀਂ ਲੈਂਦੇ ਹੈਗੇ, ਤੇ ਬਾਕੀ ਸਾਰੇ ਨਿਭਾ ਗਏ ਨੇ, ਪੂਰੇ ਨਿਭਾ ਗਏ ਨੇ ਬਿਲਕੁਲ।
ਹੂੰ diljit ਨੇ ਪੂਰਾ ਐਗਰੀਮੈਂਟ ਨਿਭਾਇਆ, ਬਟ ਜ਼ਬਾਨ ਦਾ ਪੱਕਾ ਸੀ ਮੁੰਡਾ।
ਹਾਂ, ਜ਼ੁਬਾਨ ਦਾ ਪੱਕਾ ਸੀਗਾ ਅਤੇ ਮਿੱਠਾ।
ਪਰ ਇੱਕ ਤੁਹਾਡੇ ਨਾਲ ਉਹ ਫਿੱਕ ਜਿਹੀ ਪੈ ਗਈ ਪਿੱਛੇ ਇੱਕ ਰੌਲਾ, ਪਤਾ ਨਹੀਂ ਹੁਣ ਤੁਸੀਂ ਕਲੀਅਰ ਕਰ ਦਿਓ, ਕਿ ਜਦੋਂ ਲੁਧਿਆਣੇ ਆਇਆ ਹੈਗਾ ਉਹਨੇ ਆਪਣੀ ਉਹ ਜਿਹੜੀ ਨਾਲ ਕੁੜੀ ਸੋਨਾਲੀ ਭੇਜੀ ਹੈਗੀ, ਤੁਸੀਂ ਕਿਹਾ ਮੈਨੂੰ ਪਾਸ ਨਹੀਂ ਚਾਹੀਦਾ, ਮੇਰੇ ਕੋਲ ਆ ਨਹੀਂ ਹੋਣਾ, ਪਰ ਉਹ ਕੀ ਗੱਲ ਕੀ ਸੀ?
ਹਾਂ, ਨਹੀਂ, ਉਹਦੇ ਵਿੱਚ ਇਸ ਤਰ੍ਹਾਂ ਸੀ ਵੀ ਮੈਨੂੰ ਨਾ ਅਠਾਈ ਦਸੰਬਰ ਨੂੰ ਅਟੈਕ ਹੋ ਗਿਆ ਸੀ।
ਉਹ ਅੱਛਾ।
ਮੈਂ ਅਠਾਈ ਨੂੰ ਹੋਸਪਿਟਲ ਭਰਤੀ ਹੋ ਗਿਆ ਅਤੇ ਇਕੱਤੀ ਤੱਕ ਮੈਂ ਉੱਥੇ ਸੀਗਾ।
ਹੂੰ
ਫੋਨ ਮੇਰਾ ਘਰੇ ਪਿਆ ਸੀ। ਮੈਨੂੰ ਇਕੱਤੀ ਦਾ ਸ਼ੋਅ ਸੀ। ਮੈਨੂੰ ਬੱਚਿਆਂ ਨੇ ਦੱਸਿਆ ਨਹੀਂ ਹੈ ਕੁਛ ਵੀ, ਮੈਨੂੰ ਕੁਛ ਗੱਲ ਦਾ ਨਹੀਂ ਸੀ ਪਤਾ। ਜਦੋਂ ਮੈਂ ਘਰੇ ਵੜਿਆ ਪੰਜ ਵਜੇ, ਮੈਨੂੰ ਇਕੱਤੀ ਨੂੰ ਪੰਜ ਵਜੇ ਛੁੱਟੀ ਹੋਈ ਆ, ਤਾਂ ਫੋ ਮੇਰੇ ਫੋਨ 'ਤੇ ਫੋਨ ਆ ਗਿਆ। ਕਹਿੰਦੇ ਵੀ ਬੇਟਾ ਮੇਰਾ ਕਹਿੰਦਾ ਗੱਲ ਕਰੋ। ਉਹ ਮੈਂ ਕਿਹਦੇ ਨਾਲ ਗੱਲ ਕਰਨੀ? ਕਹਿੰਦਾ ਸੋਨਾਲੀ ਨਾਲ। ਮੈਂ ਸੋਨਾਲੀ ਕੌਣ ਆ? ਮੇਰੇ ਤਾਂ ਹੁਣ ਦਿਮਾਗ 'ਚ ਨਹੀਂ ਸੀਗਾ ਵੀ ਉਹਦਾ ਫੋਨ ਆਊਗਾ।
ਹੂੰ ਹੂੰ
ਹਾਲਾਂਕਿ ਸੋਨਾਲੀ ਦਾ ਫੋਨ ਮੇਰੇ ਕੋਲ ਫੀਡ ਵੀ ਸੀ।
ਅੱਛਾ।
ਕਹਿੰਦਾ ਵੀ diljit ਦੀ ਸੈਕਟਰੀ ਹੈ, ਇਹ ਦੁਪਹਿਰ ਦੀ ਫੋਨ ਕਰਦੀ ਹੈ, ਦੁਪਹਿਰੇ ਹੀ ਫੋਨ ਕੀਤਾ ਸੀ ਇਹਨੇ, ਇਹਨਾਂ ਗੱਲ ਕਰੋ ਭਲੇ। ਉਹ ਕਹਿੰਦੀ ਭਾਜੀ ਸਤਿ ਸ਼੍ਰੀ ਅਕਾਲ, ਮੈਂ ਦੁਪਹਿਰੇ ਵੀ ਫੋਨ ਕੀਤਾ ਸੀ, ਅਸੀਂ ਤੁਹਾਡੇ ਘਰੇ ਆਉਣਾ ਸੀਗਾ, ਤੁਹਾਨੂੰ ਸਨਮਾਨਿਤ ਕਰਨਾ ਸੀ, ਲੈਣ ਵਾਸਤੇ ਆਉਣਾ ਸੀਗਾ, ਸਾਨੂੰ ਦੱਸਿਆ ਵੀ ਤੁਸੀਂ ਹੋਸਪਿਟਲ 'ਚੋਂ, ਅਤੇ ਮੈਂ ਤੁਹਾਡੀ diljit ਨਾਲ ਗੱਲ ਕਰਾਉਣੀ, ਉਹ ਰਿਹਰਸਲ 'ਤੇ ਆ। ਮੈਂ ਕਿਹਾ ਕੋਈ ਨਹੀਂ, ਤੁਸੀਂ ਕੰਮ ਕਾਰ ਕਰੋ, ਮੇਰੀ ਪੋਜੀਸ਼ਨ ਨਹੀਂ ਹੈਗੀ ਇਸ ਟਾਈਮ 'ਤੇ, ਮੈਂ ਤਾਂ ਹੁਣੀ ਹੋਸਪਿਟਲ ਤੋਂ ਆਇਆ, ਗੱਲ ਕਰਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ, ਤੁਸੀਂ ਆਪਣਾ ਵਧੀਆ ਤੂੰ ਕੰਮ ਕਰ ਰਹੀ ਹੈ ਸੋਨਾਲੀ, ਵਧੀਆ ਤੁਹਾਡੀ ਟੀਮ ਹੈ, ਅਤੇ ਫਿਰ ਕਦੇ ਮੇਲ ਹੋਊਗਾ, ਹੁਣ ਮੇਰੇ ਤੋਂ ਅੱਜ ਮੇਰੀ ਪੋਜੀਸ਼ਨ ਨਹੀਂ ਹੈਗੀ, ਮੈਂ ਆ ਸਕਦਾ ਹਾਂ।
ਹੂੰ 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 ਅੱਛਾ, ਲੋਕਾਂ ਨੇ ਗੱਲ ਜੋੜ ਲਈ ਕਿ ਕਿਤੇ ਤੁਸੀਂ ਤੇ ਬਾਹਰ ਕਿਤੇ ਗਏ ਸੀ ਮਿਲਣ ਤੇ ਚੰਗੀ ਤਰ੍ਹਾਂ diljit ਨੇ ਟਰੀਟ ਨਹੀਂ ਕੀਤਾ ਹੈਗਾ ਸੀ।
ਇੱਦਾਂ ਦੀ ਇੱਕ ਵਾਰੀ ਥੋੜ੍ਹੀ ਜਿਹੀ ਗੱਲ ਹੋਈ ਸੀਗੀ, ਫਿਰ ਮੈਂ ਰੱਖਦਾ ਰੁੱਖਦਾ ਨਹੀਂ ਹੁੰਦਾ ਕੋਈ ਮਨ 'ਚ।
ਹੂੰ ਅੱਛਾ।
ਉਹ ਮੈਂ ਮੇਰੇ ਇੱਕ ਇੰਟਰਵਿਊ 'ਚ ਕਹਿ ਤੀ ਸੀਗੀ ਮੈਂ, ਕਈ ਵਾਰੀ ਮੈਚਿਓਰਟੀ ਨਹੀਂ ਹੁੰਦੀ, ਉਦੋਂ ਮੈਚਿਓਰ ਨਹੀਂ ਸੀਗਾ, ਇਹ ਸਭ ਦੇਖ ਕੇ ਹੋਟਲ 'ਚੋਂ ਭੱਜ ਗਿਆ ਸੀਗਾ।
ਹੂੰ ਹੂੰ ਹੂੰ
ਅਤੇ ਚਲੋ ਫਿਰ ਗੱਲਬਾਤ ਹੋਈ, ਖਤਮ ਹੋ ਗਈ। ਅਤੇ ਮੈਨੂੰ ਤਾਂ ਮੈਂ ਤਾਂ ਹਿੱਟ ਸਿੰਗਰ ਦੇ ਕਦੇ ਬਹੁਤ ਪਿੱਛੇ ਜਾਂਦਾ ਹੀ ਨਹੀਂ ਹੈਗਾ ਵੀ ਮੈਨੂੰ ਕੋਈ ਬੈਨੀਫਿਟ। ਮੈਂ ਤਾਂ ਆਪਣੇ ਆਪ, ਜਿਹੜਾ ਬੰਦਾ ਹਿੱਟ ਸਿੰਗਰ ਦੇ ਪਿੱਛੇ ਜਾਂਦਾ ਆ ਉਹ ਆਪਣੇ ਆਪ ਨੂੰ ਖਤਮ ਕਰ ਲਏਗਾ। ਅਤੇ ਮੈਂ ਤਾਂ ਉਹ ਸਟਾਰ ਮੇਕਰ ਆ, ਉਹ ਦੂਜਿਆਂ ਨੂੰ ਬਣਾਉਣਾ ਆ, ਉਹਨਾਂ ਨੂੰ ਸਹਾਰਾ ਦੇਣਾ ਆ। ਜੇ ਮੈਂ ਆਪ ਹੀ ਹਿੱਟ ਦੇ ਪਿੱਛੇ ਜਾਣ ਲੱਗੇ, ਉਹਨਾਂ ਨੂੰ ਕੌਣ ਸੰਭਾਲੂਗਾ ਫਿਰ? ਮੇਰੇ ਕੋਲ ਤਾਂ ਹੁਣ ਵੀ ਦੋ ਤਿੰਨ ਜਿਹੜੇ ਨਵੇਂ ਸਿੰਗਰ ਹੈਗੇ ਨੇ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਨੇ ਆ ਜਾਣਗੇ।
ਜੀ ਜੀ
ਬਾਕੀ ਉਹ ਮੈਂ ਕਿਸੇ ਇੰਟਰਵਿਊ 'ਚ ਕਹਿ ਤਾ ਸੀਗਾ ਅਤੇ ਕੋਈ ਅੰਗਰੇਜ਼ ਵਾਲੀ ਗੱਲ ਨਹੀਂ ਹੈਗੀ, ਜਿਹੜੀ ਸੱਚ ਆ ਸੱਚ ਆ। ਜਦੋਂ ਲੁਧਿਆਣੇ ਆਉਣਾ ਸੀ, ਇੱਕ ਹੋਰ ਗੱਲ ਮੈਂਸ਼ਨ ਕਰਦੇ ਹਾਂ, ਮੈਨੂੰ ਅਸ਼ੋਕ ਬਾਂਸਲ ਜੀ ਦਾ ਫੋਨ ਆਇਆ, ਕਹਿੰਦੇ ਰਜਿੰਦਰ ਸਿੰਘ ਤੈਨੂੰ ਕੋਈ ਸੱਦਾ ਪੱਤਰ ਆਇਆ? ਇਹ ਆਇਆ ਮੈਨੂੰ ਬਾਈ ਦਸੰਬਰ ਨੂੰ। ਮੈਂ ਕਿਹਾ ਵੀ ਮੈਨੂੰ ਨਹੀਂ ਆਇਆ ਹੈਗਾ। ਕਹਿੰਦਾ ਤੈਨੂੰ ਸੱਦਾ ਪੱਤਰ ਆਊਗਾ। ਮੈਂ ਕਿਹਾ ਮੈਂ ਉਮੀਦ ਨਹੀਂ ਰੱਖੀ ਹੈਗੀ, ਜੇ ਆਪਾਂ ਉਮੀਦ ਰੱਖੀਏ ਕਿਸੇ ਗੱਲ ਦੀ ਉਹ ਨਾ ਪ੍ਰਾਪਤੀ ਹੋਵੇ ਫਿਰ ਮਨ ਨੂੰ ਠੇਸ ਪਹੁੰਚਦੀ। ਮੈਂ ਮੈਂ ਉਮੀਦ ਨਹੀਂ ਰੱਖੀ ਹੈਗੀ। ਕਹਿੰਦਾ ਅੱਛਾ। ਫਿਰ ਮੈਂ ਇਹ 'ਚ ਮੈਂਸ਼ਨ ਕਰ ਦੇਵਾਂ, ਗੀਤਕਾਰ ਬਚਨ ਬੇਦਿਲ ਜੀ ਦਾ ਵੀ ਮੈਨੂੰ ਫੋਨ ਆਇਆ, ਕਹਿੰਦਾ ਰਜਿੰਦਰ ਸਿੰਘ ਤੈਨੂੰ diljit ਦਾ ਕੋਈ ਸੱਦਾ ਪੱਤਰ ਆਇਆ? ਮੈਂ ਕਿਹਾ ਵੀ ਸੱਦਾ ਪੱਤਰ ਨਹੀਂ ਆਇਆ। ਕਹਿੰਦਾ ਜੇ ਸੱਦਾ ਪੱਤਰ ਨਾ ਆਇਆ ਸਮਝ ਲੈ ਵੀ ਕਲਾਕਾਰ ਤਾਂ ਬਹੁਤ ਵੱਡਾ ਬਣ ਗਿਆ, ਪਰ ਬੰਦਾ ਬਣਨਾ ਹਾਲੇ ਵੱਡਾ ਬਾਕੀ ਹੈ।
ਇਹ ਗੱਲ ਮੈਂ ਔਨਲਾਈਨ ਕਹਿ ਰਿਹਾ, ਸੱਚ ਹੈ, ਬਚਨ ਬਦਲ ਵੀ ਆ ਰਿਹਾ, ਸੱਚੀ ਗੱਲ ਹੈ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਮੈਂ ਆਸ ਨਹੀਂ ਰੱਖੀ। ਜਦੋਂ ਮੈਂ ਉਹਨੂੰ ਦੱਸਿਆ ਵੀ ਫਿਰ ਇੱਦਾਂ ਤੱਕ ਗੱਲ ਹੋਈ, ਕਹਿੰਦਾ ਫਿਰ ਇਹਦਾ ਮਤਲਬ ਬੰਦਾ ਵੀ ਹੁਣ ਵੱਡਾ ਬਣ ਗਿਆ ਉਹ।
ਵੱਡਾ ਵੱਡਾ ਬਣ ਗਿਆ।
ਹਾਂ, ਕਲਾਕਾਰ ਦੇ ਨਾਲ ਨਾਲ ਬੰਦਾ ਵੀ ਵੱਡਾ ਬਣ ਗਿਆ।
ਨਹੀਂ, ਬਹੁਤ ਕਿਉਂਕਿ ਤੁਹਾਡੀ ਪਰਸਨੈਲਿਟੀ ਹਰ ਪਲ ਤੁਹਾਨੂੰ ਨਿਖਾਰਦੀ ਹੈਗੀ ਆ ਨਾ,
ਹਾਂ ਬਿਲਕੁਲ ਬਿਲਕੁਲ, ਬੰਦੇ ਨੂੰ ਆਪਣੀਆਂ ਗਲਤੀਆਂ ਤੋਂ ਵੀ ਬੰਦਾ ਸਿੱਖਦਾ ਆ।
ਬਹੁਤ ਸਿੱਖਦਾ ਹੈਗਾ।
ਪਿਛਲੀ ਰਿਕਾਰਡਿੰਗ ਦੇ ਵਿੱਚ ਮੈਂ ਇਹਦੇ ਬਾਰੇ ਕਿਹਾ ਸੀ ਇੱਕ ਇੰਟਰਵਿਊ ਦੇ ਵਿੱਚ ਵੀ ਇਹ ਬਾਲੀਵੁੱਡ ਜਾਊਗਾ। ਅੱਜ ਮੈਂ ਤੁਹਾਡੇ ਸਾਹਮਣੇ ਕਹਿੰਦਾ ਇਹ ਹਾਲੀਵੁੱਡ ਵੀ ਜਾਊਗਾ।
ਚਲੀ ਗਿਆ ਜੀ ਹਾਲੀਵੁੱਡ ਵਰਲਡ।
ਹਾਲੀਵੁੱਡ ਦੇ ਵਿੱਚ ਇਹ ਪੱਗ ਬੰਨ੍ਹ ਕੇ ਗੋਰਿਆਂ ਨੂੰ ਵੀ ਆਪਣੀ ਅੱਧੀ ਅੰਗਰੇਜ਼ੀ, ਅੱਧੀ ਪੰਜਾਬੀ, ਅੱਧੀ ਹਿੰਦੀ 'ਚ ਫਿਲਮ ਦਿਖਾਊਗਾ ਇਹ।
ਕਿਹੜਾ ਜਿਹੜਾ ਹਾਲੀਵੁੱਡ ਦਾ ਸਟਾਰ ਜਿਹਦੇ ਨਾਲ ਇਹਨੇ ਗਾਣੇ ਨੇ ਇਹਦੀ ਸਟੇਜ ਨਹੀਂ ਸਾਂਝੀ ਕੀਤੀ ਹੈਗੀ, ਚਲੀ ਗਿਆ ਹੈਗਾ।
ਹਾਂਜੀ ਹਾਂ, ਪੂਰੀ ਨਹੀਂ ਪੂਰੀ ਪੂਰੀ ਫਿਲਮ ਕਰੂਗਾ, ਪੂਰੀ ਫਿਲਮ ਕਰੂਗਾ।
ਜ਼ਰੂਰੀ ਨਹੀਂ ਕਿ ਤੁਸੀਂ ਫਿਲਮ ਦੇ ਵਿੱਚ ਹੀ ਰੋਲ ਫੁੱਲੀ ਕਰੂਗਾ। ਅੱਛਾ, ਜਿਸ ਤਰ੍ਹਾਂ ਪੈਸਾ ਲੱਗਦਾ ਹੈਗਾ ਤੇ ਕਈ ਗਲ ਕਈ ਮੁੰਡੇ ਆ ਜਾਂਦੇ ਵੇਖੋ ਵੇਖੀ, ਜਦੋਂ ਮਿਸ ਪੂਜਾ ਦਾ ਟਾਈਮ ਆ ਗਿਆ ਸੀ ਤੇ ਕਿੱਲੇ ਵੇਚ ਕੇ ਹੀ ਸਿੰਗਰ ਵੀ ਇੱਕ ਮਿਸ ਪੂਜਾ ਨਾਲ ਗਾਣਾ ਆ ਜਾਣੇ।
ਹਾਂਜੀ ਹਾਂਜੀ।
ਕੋਈ ਇੱਦਾਂ ਦਾ ਵੀ ਆਇਆ ਸਿੰਗਰ ਵੀ ਕਾਕਾ ਗਲਾ ਤੇਰਾ ਜੇ ਕੱਚਾ ਹੈਗਾ, ਵਾਪਸ ਆ, ਭਾਵੇਂ ਕਿੱਲਾ ਨਾ ਵੇਚ ਫੇਰ ਆ ਜੀ, ਕਿੱਲਾ ਵੇਚਣ ਤੋਂ ਬਗੈਰ ਹੀ ਆ ਜੀ।
ਮੇਰੇ ਕੋ ਅਤੁਲ ਸ਼ਰਮਾ ਜੀ ਨੇ ਇੱਕ ਸਿੰਗਰ ਭੇਜਿਆ ਸੀਗਾ। ਉਹਦਾ ਪਿਓ ਬਹੁਤ ਅਮੀਰ ਸੀਗਾ, ਉਹ ਸਰਕਾਰੀ ਅਫਸਰ ਸੀ, ਈ ਟੀ ਓ ਜਿਹੜਾ ਹੁੰਦਾ ਨਾ, ਤੁਹਾਨੂੰ ਪਤਾ ਉਹਨਾਂ ਨੂੰ ਕਿੰਨੇ ਪੈਸੇ ਬਣਦੇ ਨੇ।
ਹਾਂ, ਪੈਸੇ ਵਾਲਾ ਪੈਸੇ, ਹਾਂ ਬਿਲਕੁਲ ਬਿਲਕੁਲ।
ਈ ਟੀ ਓ ਸੀ ਜਾਂ ਐਫ ਸੀ ਆਈ ਸੀ, ਇੱਦਾਂ ਕੁਝ ਮੈਂ ਭੁੱਲ ਗਿਆ ਥੋੜ੍ਹਾ ਜਿਹਾ, ਦੋਨਾਂ 'ਚ ਇੱਕ ਸੀਗਾ।
ਹੂੰ, ਮਲਾਈ ਵਾਲਾ ਬੰਦਾ ਸੀ।
ਹਾਂ, ਨਵੀਂ ਉਮਰ ਦਾ ਮੁੰਡਾ ਸੀਗਾ ਉਹ, ਉਹਨਾਂ ਨੇ ਮੇਰੇ ਕੋਲ ਭੇਜਤਾ। ਅਤੇ ਜਦੋਂ ਮੈਂ ਸੁਣਿਆ ਤਾਂ ਮੇਰੇ ਗੱਲ ਨਾ ਬਣਿਆ। ਉਹ ਕਹਿੰਦੇ ਵੀ ਪੈਸੇ ਵੀ ਸਾਰੇ ਖਰਚ ਕਰ ਲੂਗਾ, ਜਿੰਨੇ ਕਹੋਗੇ ਲਾ ਦੂਗਾ। ਮੈਂ ਕਿਹਾ ਜੇ ਮੇਰੀ ਐਨਰਜੀ ਲੱਗਦੀ ਹੈ ਨਾ, ਫਿਰ ਸਮਾਂ ਵੀ ਲੱਗਦਾ ਮੇਰਾ, ਮੇਰੀ ਵੀ ਤਾਂ ਵੈਲਿਊ ਹੈ ਨਾ।
ਹੂੰ
ਅਤੇ ਮੈਂ ਮਨਾ ਕਰਤਾ ਜੀ, ਮੈਂ ਜੀ ਮੇਰੇ ਵਾਸਤੇ ਨਹੀਂ ਹੈਗਾ, ਕਿਉਂਕਿ ਇਹਨਾਂ ਕੇਸਾਂ 'ਚੋਂ ਨਿਕਲਦਾ ਪਾਉਂਦਾ ਕੁਛ ਨਹੀਂ, ਨਿਰਾਸ਼ਾ। ਜਦੋਂ ਆਪਾਂ ਇੱਕ ਵਾਰੀ ਨਿਰਾਸ਼ ਹੋ ਗਏ ਫਿਰ ਖੁਸ਼ ਹੋਣਾ ਬਹੁਤ ਔਖਾ ਹੁੰਦਾ।
ਹੂੰ
ਅਤੇ ਖੁਸ਼ ਹੀ ਰਹਿਣਾ ਚਾਹੀਦਾ ਟਰੇਡ ਦੇ ਵਿੱਚ ਬੰਦੇ ਨੂੰ, ਅਤੇ ਜ਼ਿੰਦਗੀ 'ਚ ਖੁਸ਼ ਰਹਿਣਾ ਚਾਹੀਦਾ। ਅਤੇ ਮੈਂ ਫਿਰ ਮਨਾ ਕਰਦਾ, ਨਾਲੇ ਇਹਨਾਂ ਦੇ ਪੈਸੇ ਵੇਸਟ ਹੋਣਗੇ, ਨਾਲੇ ਮੇਰੇ ਨੂੰ ਨਿਰਾਸ਼ਾ ਹੋਊਗੀ।
ਕਈ ਕੰਪਨੀਆਂ ਫੜ ਲੈਂਦੇ ਨੇ ਵੀ ਚਲੋ ਪੈਸੇ ਤੇ ਆਉਣ।
ਉਹ ਉਹ ਫਿਰ ਮਨ ਹੁੰਦਾ ਨਾ ਪਹਿਲਾਂ ਵੀ ਇਹ 'ਚੋਂ ਇੰਨੇ ਕੱਢ ਲੈਂਦੇ ਹਾਂ, ਆਪਣਾ ਤਾਂ ਮੰਨੇ ਨਹੀਂ ਨਾ, ਆਪਾਂ ਚੋਰੀ ਕਰਨੀ, ਚਕਾਰੀ ਕਰਨੀ, ਝੂਠ ਕਰਨੀ, ਪਹਿਲਾਂ ਜਾਈਦਾ ਹੀ ਨਹੀਂ।
ਹੂੰ
ਜੋ ਕਰਨਾ ਸੱਚਾਈ ਦੇ ਆਧਾਰ 'ਤੇ ਕਰਨਾ।
ਅੱਛਾ, ਜਦੋਂ ਟੇਪ ਮਾਰਕੀਟ ਚਲ ਗਈ ਜਾਂ ਦੂਰਦਰਸ਼ਨ ਤੇ ਗਾਣਾ ਆ ਗਿਆ, ਅਗਲੇ ਦਿਨ ਪਤਾ ਲੱਗ ਜਾਂਦਾ ਕਿ ਪੰਜਾਬ 'ਚ ਇੱਕ ਨਵਾਂ ਸਿੰਗਰ ਜੰਮ ਪਿਆ।
ਹਾਂਜੀ,
ਤੁਹਾਨੂੰ ਕਿਵੇਂ ਪਤਾ ਲੱਗਦਾ ਹੈਗਾ ਕਿ ਜਦੋਂ ਡੱਬੇ ਵਿਕ ਜਾਂਦੇ ਸੀ ਵੀ ਦੋ ਡੱਬੇ ਦੇ ਵਿਕ ਗਏ ਇੱਕ ਦੁਕਾਨ ਤੇ, ਤਿੰਨ ਡੱਬੇ ਦੇ ਵਿਕ ਗਏ ਕੈਸਟਾਂ ਦਾ?
ਆ ਪ੍ਰੋਡਕਸ਼ਨ ਤੋਂ ਪਤਾ ਲੱਗ ਜਾਂਦਾ ਸੀ ਵੀ ਡਿਮਾਂਡ ਸ਼ੁਰੂ ਹੋ ਜਾਂਦੀ ਸੀ ਨਾ ਫਿਰ।
ਹੂੰ
ਅਤੇ ਇੱਕ ਇਮੇਜ ਬਣ ਗਈ ਸੀਗੀ। ਮੈਂ ਸਭ ਤੋਂ ਪਹਿਲਾਂ ਜਿਹੜੀ ਮੇਰੀ ਕਾਮਯਾਬੀ ਦਾ ਜਿਹੜਾ ਰਾਜ ਹੈ, ਮੈਂ ਸਿੰਗਰ ਨੂੰ ਤਵੱਜੋ ਘੱਟ ਦਿੰਦਾ, ਸਭ ਤੋਂ ਪਹਿਲਾਂ ਤਵੱਜੋ ਗੀਤਕਾਰ ਨੂੰ ਦਿੰਦਾ।
ਅੱਛਾ
ਮੈਂ ਗੀਤਕਾਰ ਨੂੰ ਆਪਣੇ ਕੋਲ ਰੋਕ ਲੈਂਦਾ, ਮੈਂ ਕਹਿੰਦਾ ਰੁਕ, ਉਹਦੀ ਫੋਲਾ ਫਾਲੀ ਕਰਦੇ ਹਾਂ, ਉਦੋਂ ਗੀਤ ਸੁਣਦੇ ਹਾਂ, ਫਿਰ ਮੈਂ ਦੇਖਦਾ ਇਹਦਾ ਕਿਹੜਾ ਗੀਤ ਕਿਹੜੇ ਸਿੰਗਰ ਨੂੰ ਫਿੱਟ ਹੁੰਦਾ।
ਜੀ।
ਜਿਵੇਂ ਆਪਾਂ ਕੱਪੜਾ ਫਿੱਟ ਕਰਕੇ ਪਾਉਂਦੇ ਹਾਂ, ਜਿੰਨੀ ਦੇਰ ਤੱਕ ਇਹ ਕਾਰਵਾਈ ਨਹੀਂ ਕਰਾਂਗੇ, ਜਿਹੜਾ ਸਿੰਗਰ ਗੀਤ ਜਿਹੜਾ ਗਾ ਨਹੀਂ ਸਕਦਾ, ਜਿਹੜਾ ਉਹ ਤੋਂ ਉਹ ਗਵਾਤਾ, ਉਹ ਗੀਤ ਲੋਕਾਂ ਨੇ ਸੁਣਨਾ ਨਹੀਂ ਹੈਗਾ। ਹੋਰ ਵੀ ਚਲੋ ਕਈ ਨੁਕਤੇ ਨੇ, ਕਾਫੀ ਤਜਰਬਾ ਇਸ ਟ੍ਰੇਡ 'ਚ ਕੀਤਾ ਅਤੇ ਕਈ ਲੋਕਾਂ ਤੋਂ ਮੈਂ ਵੀ ਇੱਦਾਂ ਹੀ ਸਿੱਖਿਆ ਵੀ ਉਹਨਾਂ ਨੂੰ ਪਤਾ ਨਹੀਂ ਲੱਗਣਾ, ਤਾਂ ਮੈਂ ਕਦੋਂ ਕਦੋਂ ਉਹਨਾਂ ਤੋਂ ਸਿੱਖ ਲਿਆ। diljit ਦਾ ਸੁਭਾਅ ਵੀ ਇਹੀ ਆ, ਉਹ ਪਤਾ ਨਹੀਂ ਲੱਗਣ ਦਾ ਕਿ ਤੂੰ ਕਿਹੜੀ ਗੱਲ ਸਿੱਖ ਲਈ।
ਤੇ ਕਿਉਂਕਿ ਮੈਂ ਆਪਣਾ ਜ਼ੋਰ ਤਾਂ ਦਿਖਾਏ ਨਾ ਟ੍ਰੇਡ 'ਚ ਨਾ।
ਅੱਛਾ,
ਕਈ ਲੋਕਾਂ ਨੂੰ ਮੈਂ ਕਨਫਰਮ ਕਰ ਦਵਾਂ, ਵਹਿਮ ਕੱਢ ਦੇਣ ਵੀ ਰਜਿੰਦਰ ਸਿੰਘ ਕੋਲ ਬਹੁਤ ਪੈਸੇ ਨੇ, ਪੈਸੇ ਲਾ ਕੇ ਹੀ ਇਹ ਟ੍ਰੇਡ ਦੇ ਵਿੱਚ ਹਿੱਟ ਕਰਦਾ।
ਬਿਲਕੁਲ।
ਨਾ, ਪੈਸੇ ਤਾਂ ਅਮੀਰਾਂ ਕੋਲ ਬਹੁਤ ਨੇ, ਫਿਰ ਉਹਨਾਂ ਦੇ ਸਿੰਗਰ ਹਿੱਟ ਹੋਣ।
ਉਹਨਾਂ ਧੀਆਂ ਪੁੱਤ ਹੀ ਸਿੰਗਰ ਬਣਨ ਫਿਰ।
ਹਾਂ, ਇਹਦੇ ਵਿੱਚ ਇੱਕ ਸਿਸਟਮ ਹੈ, ਕਾਰਾਗਰੀ ਹੈ, ਤੁਹਾਡੇ 'ਚ ਕਾਬਲੀਅਤ ਹੋਣੀ ਚਾਹੀਦੀ ਹੈ। ਤੁਸੀਂ ਕਾਬਲੀਅਤ ਜੇ ਤੁਹਾਡੇ 'ਚ ਘੱਟ ਹੈ ਤਾਂ ਉਹ ਵਧਾਈ ਜਾ ਸਕਦੀ ਆ, ਗਲਾ ਘੱਟ ਆ ਤਾਂ ਵਧਾਇਆ ਜਾ ਸਕਦਾ ਹੈ ਰਿਆਜ਼ ਕਰਕੇ। ਫਿਰ ਮੈਂ ਉਹਨਾਂ ਨੂੰ ਆਪਣੇ ਕੋਲ ਰੱਖ ਲੈਂਦਾ ਆ, ਰਿਆਜ਼ ਕਰਾਉਣਾ ਸ਼ੁਰੂ ਕਰ ਦਈਦਾ, ਫਿਰ ਵੱਧ ਜਾਂਦਾ ਆ। ਅਤੇ ਜੇ ਉਹ ਕਹਿਣ ਸਾਨੂੰ ਮਿਹਨਤ ਨਾ ਕਰਨੀ ਪਵੇ, ਸਾਨੂੰ ਕੋਈ ਗੀਤ ਹੀ ਇਹੋ ਜਿਹਾ ਦੇ ਦਿਓ, ਮਿਊਜ਼ਿਕ ਹੀ ਇਹੋ ਜਿਹਾ ਦੇ ਦਿਓ ਵੀ ਅਸੀਂ ਹਿੱਟ ਹੋ ਜਾਈਏ, ਪਰ ਕਰਨਾ ਤਾਂ ਉਹਨਾਂ ਨੂੰ ਪੈਣਾ ਨਾ, ਫਿਰ ਗਾਉਣਾ ਤਾਂ ਉਹਨਾਂ ਨੂੰ ਪੈਣਾ ਗੀਤ।
ਆਉਂਦੇ ਇੱਦਾਂ ਆਉਂਦੇ ਇੱਦਾਂ ਦੇ ਸਿੰਗਰ ਵੀ ਇੱਕ ਹਿੱਟ ਗੀਤ ਦੇ ਦੇ ਫਿਰ ਰਾਤੋਂ ਰਾਤੋਂ ਰਾਤ ਸਟਾਰ ਬਣ ਜਾਈਏ।
ਬਹੁਤ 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 ਆਉਂਦੇ ਨੇ ਸਾਡਾ ਉੱਦਾਂ ਦਾ ਕਰੋ ਸਾਤੋਂ ਸਟਾਰ ਬਣ ਜਾਈਏ।
ਇਸ ਟਾਈਮ ਚੱਲਦੇ ਨੇ ਮੁੰਡੇ ਮਾਰਕੀਟ 'ਚ?
ਹਾਂ, ਕਾਫੀ ਲੋਕ ਆਉਂਦੇ ਨੇ ਵੀ ਸਾਨੂੰ ਇੱਦਾਂ ਕਰ ਦਿਓ, ਉਹਦੇ ਵਰਗਾ ਕਰ ਦਿਓ। ਮੈਂ ਕਿਸੇ ਵਰਗਾ ਨਹੀਂ ਕਰਦਾ ਹੁੰਦਾ, ਵਰਗਾ ਤਾਂ ਉਹਦੇ ਵਿੱਚੋਂ ਨਿਕਲਣਾ, ਉਹਨੇ ਉਹਦੇ ਵਰਗਾ ਬਣਨਾ। ਮੈਂ ਕਿਹਾ ਮੇਰੇ ਸਿੰਗਰਾਂ ਦੀ ਲੋਕ ਕਾਪੀ ਕਰਦੇ ਹੁੰਦੇ ਨੇ। ਜਿਵੇਂ ਕੁਲਵਿੰਦਰ ਢਿੱਲੋਂ ਸੀ, ਉਹਦਾ ਇੱਕ ਮਾਰਕਾ ਪੈਦਾ ਹੋ ਗਿਆ ਵੀ ਅਸੀਂ ਕੁਲਵਿੰਦਰ ਢਿੱਲੋਂ ਵਰਗਾ ਗਾਉਣਾ, ਪਰ ਕੁਲਵਿੰਦਰ ਢਿੱਲੋਂ ਕਿਹਦੇ ਵਰਗਾ ਗਾਉਂਦਾ ਸੀਗਾ?
ਹਾਂ।
ਨੋ, ਉਹਦਾ ਇੱਕ ਸਟਾਈਲ ਉਹਨੇ ਆਪਣੇ ਆਪ ਸਟੈਬਲਿਸ਼ ਕੀਤਾ। ਮੈਂ ਕਹਿੰਦਾ ਹੁੰਦਾ ਵੀ ਤੁਸੀਂ ਆਪਣੀ ਮਿਹਨਤ ਕਰੋ, ਤੁਹਾਡੇ ਅੰਦਰੋਂ ਸਟਾਈਲ ਨਿਕਲੂਗਾ।